ਕਿ ਜਿਸ ਪ੍ਰਭੂ ਦਾ ਦਿੱਤਾ ਹੋਇਆ ਇਹ ਤਨ ਹੈ, ਮਨ ਹੈ, ਇਹ ਸਰੀਰ ਹੈ, ਉਹੀ ਪ੍ਰਭੂ ਸਾਰੇ ਧਨ ਪਦਾਰਥਾਂ ਉਸੇ ਦਾ ਹੀ ਦਿੱਤਾ ਹੋਇਆ ਹੈ। ਉਹੀ ਸੁਚੱਜਾ ਹੈ ਤੇ ਸਿਆਣਾ ਹੈ, ਉਹ ਹੀ ਸਾਰਿਆਂ ਨੂੰ ਦਾਤਾਂ ਦਿੰਦਾ ਹੈ। ਜਿਸ ਪ੍ਰਭੂ ਨੇ ਸੋਹਣਾ ਸਰੀਰ ਦਿੱਤਾ ਹੈ, ਇਹ ਕਾਇਆ ਦਿੱਤੀ ਹੈ, ਇਹ ਸਰੀਰ ਦਿੱਤਾ ਹੈ, ਨੱਕ ਦਿੱਤਾ ਹੈ, ਮੁਖ ਦਿੱਤਾ ਹੈ, 36 ਪ੍ਰਕਾਰ ਦੇ ਪਦਾਰਥ ਦਿੱਤੇ ਨੇ, ਉਹੋ ਹੀ ਪ੍ਰਭੂ ਸੁਚੱਜਾ ਹੈ, ਸਿਆਣਾ ਹੈ। ਜੀਵ ਆਪਣੇ ਆਪ ਨੂੰ ਬੜੇ ਚਤਰ ਸਮਝਦੇ ਨੇ, ਚਾਤਰ ਸਮਝਦੇ ਨੇ, ਮੇਰੇ ਵਰਗਾ ਹੈ ਹੀ ਕੋਈ ਨਹੀਂ ਗਾ, ਮੇਰੇ ਜਿੰਨਾ ਗਿਆਨ ਹੀ ਕੋਈ ਨਹੀਂ, ਮੇਰੇ ਜਿੰਨਾ ਕੋਈ ਪਾਠ ਨਹੀਂ ਕਰਦਾ। ਆਪਣੇ ਆਪ ਨੂੰ ਬੜਾ ਮਹਾਨ ਸਮਝਦੇ ਨੇ। ਤੇ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਉਹ ਪ੍ਰਭੂ ਨਾ ਜਿਹਨੇ ਪੈਦਾ ਕੀਤਾ ਹੈ, ਮਨ ਚੰਚਲ, ਇਹ ਮਨ ਚੰਚਲਾ ਬੜਾ ਚਾਤਰ ਬਣਦਾ ਹੈ, ਚਤਰਾਈਆਂ ਕਰਦਾ ਹੈ। ਤੇ ਗੁਰੂ ਸਾਹਿਬ ਪਾਵਨ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਜਿਨੇ ਪ੍ਰਭੂ ਨੇ ਸਾਰਾ ਇਹ ਸੰਸਾਰ ਪੈਦਾ ਕੀਤਾ ਹੈ, ਉਤਪਤੀ ਕੀਤੀ ਹੈ, ਉਹ ਪ੍ਰਭੂ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਸੋਈ ਸੁਘੜ ਸੁਜਾਨੀ, ਤਿਨੇ ਸੁਣਿਆ ਦੁੱਖ ਸੁਖ ਮੇਰਾ, ਤਉ ਬਿਦ ਨਿੱਕੀ ਕਟਾਨੀ। ਸਾਰੇ ਜੀਵਾਂ ਦਾ ਦੁੱਖ ਸੁੱਖ ਉਹ ਪਰਮਾਤਮਾ ਹੀ ਜਾਣਦਾ ਹੈ, ਸੁਣਦਾ ਹੈ। ਹੋਰ ਕੋਈ ਵੀ ਅਰਜ਼ੋਈ ਸਾਡੀ ਅਰਦਾਸ ਨਹੀਂ ਸੁਣਦਾ। ਉਦੋਂ ਫਿਰ ਸਾਡੀ ਜਿਹੜੀ ਹਾਲਤ ਹੈ ਉਹ ਪਰਮਾਤਮਾ ਸੁਣਦਾ ਹੈ, ਉਸ ਤੋਂ ਬਿਨਾਂ ਹੋਰ ਕੋਈ ਵੀ ਸਾਡੀ ਅਰਜ਼ੋਈ ਨਹੀਂ ਸੁਣਦਾ। ਜੀਵ ਬੜਾ ਚਾਤਰ ਬਣਦਾ ਹੈ, ਚਤੁਰ ਬਣਦਾ ਹੈ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ। ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨ ਹੇਤ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੇ ਵਿਟੋ ਜਿਨ ਮੋਹ ਮੀਠਾ ਲਾਇਆ, ਕਹੇ ਨਾਨਕ ਮਨ ਚੰਚਲ ਚਤਰਾਈ ਕਿਨ ਨਾ ਪਾਇਆ। ਇਹ ਮਨ ਚੰਚਲਾ, ਇਹ ਚੰਚਲ ਹੈ ਮਨ, ਚਤਰਾਈਆਂ ਕਰਦਾ ਹੈ। ਪਰ ਮਹਾਰਾਜ ਕਹਿੰਦੇ ਨੇ ਕਿ ਉਹ ਜਿਸ ਪ੍ਰਭੂ ਨੇ ਪੈਦਾ ਕੀਤਾ ਹੈ, ਤੈਨੂੰ ਬਣਾਇਆ ਹੈ। ਇਸ ਕਰਕੇ ਕਈ ਜੀਵ ਆਪਣੇ ਆਪ ਨੂੰ ਬੜਾ ਮਾਣ ਸਮਝਦੇ ਨੇ ਕਿ ਮੈਂ ਕਰ ਰਿਹਾ ਹਾਂ ਤਾਂ ਹੀ ਹੋ ਰਿਹਾ ਹੈ, ਜੇ ਮੈਂ ਨਾ ਕਰਦਾ ਤਾਂ ਹੋ ਨਹੀਂ ਸਕਦਾ ਸੀ।
ਲੋਕਾਂ ਵੱਲੋਂ ਲੁੱਟਿਆ ਹੀ ਧਨ ਲੋਕਾਂ ਦੇ ਵਿੱਚ ਵੰਡਦਾ ਹੈ, ਗਰੀਬਾਂ ਤੋਂ ਲੁੱਟ ਲੁੱਟ ਕੇ ਠੱਗੀਆਂ ਮਾਰ ਕੇ ਕਹਿੰਦਾ ਕਿ ਮੈਂ ਕਰ ਰਿਹਾ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਉਹ ਪ੍ਰਭੂ ਜਿਹੜਾ ਹੈ ਉਹ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਪ੍ਰਭੂ ਜਿਹੜਾ ਹੈ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਗਰੀਬਾਂ ਤੋਂ ਲੁੱਟ ਕੇ ਹੱਕ ਮਾਰ ਕੇ ਉਹਨਾਂ ਦਾ ਤੇ ਫਿਰ ਵੰਡਦਾ ਹੈ ਉਹਨਾਂ ਦੇ ਵਿੱਚੋਂ ਕਿ ਮੈਂ ਕਰ ਰਿਹਾ ਹਾਂ, ਮੈਂ ਦਾਤਾਂ ਦੇ ਰਿਹਾ ਹਾਂ, ਮੈਂ ਲੋਕਾਂ ਨੂੰ ਵੰਡ ਰਿਹਾ ਹਾਂ। ਪਰ ਮਹਾਰਾਜ ਕਹਿੰਦੇ ਨੇ ਜਿਹੜਾ ਉਹ ਪ੍ਰਭੂ ਆ, ਸ੍ਰਿਸ਼ਟੀ ਦਾ ਮਾਲਕ ਹੈ, ਜਿਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ। ਕਈਆਂ ਨੇ ਆਲੀਸ਼ਾਨ ਆਪਣੇ ਡੇਰੇ ਬਣਾਏ ਨੇ, ਦਰਿਆ ਵੀ ਪੂਰ ਦਿੱਤੇ ਸਾਰੇ, ਆਪਣੇ ਡੇਰੇ ਬਣਾ ਲਏ। ਫਿਰ ਥੋੜ੍ਹਾ ਥੋੜ੍ਹਾ ਲੋਕਾਂ ਨੂੰ ਮਦਦ ਕਰਕੇ ਅਸੀਂ ਮਦਦ ਕਰ ਰਹੇ ਹਾਂ ਲੋਕਾਂ ਦੀ, ਡੋਬਿਆ ਵੀ ਤੁਸੀਂ ਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਉਹ ਜੀਵ ਆਪਣੇ ਆਪ ਨੂੰ ਬੜਾ ਚਾਤਰ ਸਮਝਦਾ ਹੈ, ਚੰਚਲ ਸਮਝਦਾ ਹੈ ਕਿ ਮੈਂ ਹਰੇਕ ਥਾਂ ਆਪਣਾ ਡੇਰਾ ਬਣਾਵਾਂ, ਮੈਂ ਹਰੇਕ ਜਗ੍ਹਾ, ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਜਨਤਾ ਤੋਂ ਹੀ ਲੁੱਟ ਲੁੱਟ ਕੇ ਫਿਰ ਉਹਨਾਂ ਨੂੰ ਵੰਡਦਾ ਹੈ। ਤੇ ਮਹਾਰਾਜ ਕਹਿੰਦੇ ਉਹ ਪਰਮਾਤਮਾ ਜਿਹੜਾ ਜਿਹਨੇ ਪੈਦਾ ਕੀਤਾ ਨਾ, ਉਹ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜੀ ਕੀ ਏਕੇ ਹੀ ਪੈਮਾਨੇ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਕਿ ਉਹ ਜੀਵਾਂ ਦੇ ਅੰਦਰ ਦੀ ਜਾਣਦਾ ਹੈ, ਘਟ ਘਟ ਦੀ ਜਾਣਦਾ ਹੈ। ਜੀ ਕੀ ਏਕੇ ਹੀ ਪੈਮਾਨੀ। ਜੀਵਾਂ ਦੀ ਅਰਦਾਸ ਪਰਮਾਤਮਾ ਦੇ ਕੋਲ ਮੰਨੀ ਜਾਂਦੀ ਹੈ। ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਗੁਰਬਾਣੀ ਨੂੰ ਪੜ੍ਹਦੇ ਨੇ, ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ, ਪੂਰਨ ਗੁਣ ਤਾਸ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜਿਹੜੇ ਨਾਮ ਜਪਦੇ ਨੇ, ਗੁਰਬਾਣੀ ਨੂੰ ਆਪ ਪੜ੍ਹਦੇ ਨੇ, ਉਹ ਜੀਵ ਜੋ ਵੀ ਵਸਤੂ ਪਰਮਾਤਮਾ ਤੋਂ ਮੰਗਦੇ ਨੇ, ਪਰਮਾਤਮਾ ਦਿੰਦਾ ਹੈ। ਪਰ ਕਈ ਜੀਵ ਜਿਹੜਾ ਹੈ ਉਹ ਮਨੁੱਖਾਂ ਦੇ ਉੱਪਰ ਟੇਕ ਲਾ ਕੇ ਬੈਠੇ ਨੇ, ਇਹ ਸਾਨੂੰ ਦੇਣਗੇ। ਤੇ ਜਿਹੜਾ ਪਰਮਾਤਮਾ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ, ਮਾਨ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਇਹ ਕਹਿੰਦੇ ਅਸੀਂ ਕਰ ਰਹੇ ਹਾਂ, ਅਸੀਂ ਵੰਡ ਰਹੇ ਹਾਂ, ਅਸੀਂ ਲੋਕਾਂ ਨੂੰ ਦੇ ਰਹੇ ਹਾਂ।
ਤੇ ਇਹ ਕੰਮ ਵੀ ਇਹਨਾਂ ਦਾ ਹੀ ਆ। ਇਸ ਕਰਕੇ ਸਰਕਾਰਾਂ ਦੇ ਕੰਮ ਹੁੰਦੇ ਨੇ ਬੰਨ ਬੰਨਣੇ ਜਾਂ ਕੋਈ ਵੀ ਕੰਮ ਕਰਨਾ, ਉਹ ਸੰਗਤਾਂ ਆਪ ਕਰ ਰਹੀਆਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ, ਜੀ ਕੀ ਏਕੇ ਹੀ ਪੈਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਲ ਤਿਲ ਨਹੀਂ ਕੀਮਤ ਜਾਨੀ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਜਿਹੜਾ ਪਰਮੇਸ਼ਰ ਦਾ ਨਾਮ ਹੈ, ਨਿਰਮੋਲਕ ਹੀਰਾ ਹੈ, ਉਹ ਪਰਮਾਤਮਾ ਦਾ ਜਿਹੜੇ ਵੀ ਜੀਵ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਨੇ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਜਿਨ੍ਹਾਂ ਨੂੰ ਵੀ ਉਹ ਪਰਮੇਸ਼ਰ ਦਾ ਨਾਮ ਉਹ ਮਿਲ ਜਾਂਦਾ ਹੈ, ਹੀਰਾ ਮਿਲ ਜਾਂਦਾ ਹੈ, ਉਹਦਾ ਕੋਈ ਮੁੱਲ ਨਹੀਂ। ਗੁਰੂ ਨੇ ਇਹ ਨਾਮ ਮੰਤਰ ਜਿਨ੍ਹਾਂ ਨੂੰ ਜੀਵਾਂ ਨੂੰ ਦਿੱਤਾ ਹੈ, ਉਹ ਜੀਵ ਕਦੇ ਡੋਲਦੇ ਨਹੀਂ, ਡਿੱਗਦੇ ਨਹੀਂ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਈ ਤ੍ਰਿਪਤਾਨੀ। ਹੋਏ ਜੋ ਬੀਜ ਹਮ ਤੁਮ ਕਛ ਹੋਤੈ, ਤਿਨ ਕੀ ਬਾਤ ਬੇਲਾਨੀ। ਅਲੰਕਾਰ ਮਿਲ ਥੈਲੀ ਹੋਈਐ, ਤਾਂ ਤੇ ਕਣਕ ਬਖਾਨੀ। ਜਿਨ੍ਹਾਂ ਮਨੁੱਖਾਂ ਨੂੰ ਗੁਰੂ ਕੋਲੋਂ ਨਾਮ ਹੀਰਾ ਮਿਲ ਜਾਂਦਾ ਹੈ, ਉਹਦੇ ਅੰਦਰੋਂ ਮੇਰ ਤੇਰ ਵਾਲੇ ਸਾਰੇ ਵਿਤਕਰੇ ਮੁੱਕ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਜਿਹੜੇ ਜਗਤ ਵਿੱਚ ਬੜੇ ਪ੍ਰਬਲ ਨੇ। ਇਹ ਜਿਹੜੇ ਵਿਤਕਰੇ ਨੇ, ਵੰਡੀਆਂ ਨੇ, ਆਪਾਂ ਰੋਜ਼ ਹੀ ਪੜ੍ਹਦੇ ਹਾਂ, ਗ੍ਰੰਥੀ ਸਿੰਘ ਪੜ੍ਹੀ ਜਾ ਰਹੇ ਆ ਕਿ ਉਹ ਪਰਮੇਸ਼ਰ ਦੀ ਕੋਈ ਜਾਤ ਨਹੀਂ, ਪਾਤ ਨਹੀਂ, ਚੱਕਰ ਚਿਹਨ ਹਰ ਵਰਨ ਜਾਤ ਨਾ ਪਾਤ ਨਹੀਂ ਨੇ। ਉਹਦੇ ਕੋਈ ਜਾਤ ਨਹੀਂ, ਪਾਤ ਨਹੀਂ। ਅਸੀਂ ਜਾਤਾਂ ਦੇ ਸਾਡੇ ਰੌਲੇ ਨੇ, ਝਗੜੇ ਨੇ, ਗੁਰਦੁਆਰੇ ਵੱਖ-ਵੱਖ ਨੇ, ਲੰਗਰ ਵੱਖ-ਵੱਖ ਨੇ, ਈਰਖਾ ਬਾਜੀ ਗੁਰੂ ਘਰਾਂ ਦੇ ਵਿੱਚ, ਜੇ ਇਹ ਸੇਵਾ ਕਰਨ ਆ ਗਿਆ, ਮੈਂ ਨਹੀਂ ਅੱਜ ਆਉਣਾ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਗੁਰੂ ਘਰ ਦੇ ਵਿੱਚ ਆ ਕੇ ਤਾਂ ਈਰਖਾ ਖਤਮ ਹੋ ਜਾਂਦੀ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸਰਣ ਮੋਹਿ ਪਾਈ। ਸਾਡੀ ਤਾਂ ਸਾਰੀ ਸਾਰੀ ਉਮਰ ਹੋ ਗਈ ਗੁਰਦੁਆਰੇ ਆਉਂਦਿਆਂ ਨੇ, ਸਾਡੀ ਤਾਂ ਈਰਖਾ ਨਹੀਂ ਖਤਮ ਹੋ ਗਈ। ਸੇਵਾ ਤੋਂ ਲੜ ਪੈਂਦੇ ਆ। ਕਈ ਪਿੰਡਾਂ ਦੇ ਵਿੱਚ ਚੌੜ ਕਰਨ ਤੋਂ ਹੀ ਬੀਬੀਆਂ ਲੜ ਪੈਂਦੀਆਂ ਗੁਰੂ ਘਰ ਦੇ ਵਿੱਚ ਕਿ ਮੈਂ ਹੀ ਚੌੜ ਕਰਨਾ, ਜੇ ਨਹੀਂ ਕਰਨ ਦਿੱਤਾ ਮੈਂ ਗੁਰਦੁਆਰੇ ਨਹੀਂ ਆਉਣਾ ਅੱਜ ਤੋਂ ਬਾਅਦ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਈਰਖਾ ਹੈ, ਉਹ ਪਰਮਾਤਮਾ ਦੀ ਕੋਈ ਜਾਤ ਨਹੀਂ, ਨਾ ਜਾਤੈ ਨਾ ਪਾਤੈ, ਉਹਦੀ ਕੋਈ ਜਾਤ ਨਹੀਂ ਆ, ਕੋਈ ਪਾਤ ਨਹੀਂ ਆ। ਉਹ ਮਾਲਕ ਜਿਹੜਾ ਨਿਰਭਉ ਹੈ, ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ। ਅਸੀਂ ਈਰਖਾ ਕਰਦੇ ਹਾਂ, ਨਫ਼ਰਤ ਕਰਦੇ ਹਾਂ। ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਅਜੂਨੀ ਸੈਭੰ ਜੂਨਾਂ ਤੋਂ ਰਹਿਤ ਹੈ। ਉਹ ਆਕਾਰਾਂ ਦੇ ਵਿੱਚ ਨਹੀਂ ਆਉਂਦਾ। ਅਸੀਂ ਆਕਾਰਾਂ ਦੀ ਪੂਜਾ ਕਰ ਰਹੇ ਹਾਂ।
ਕਈਆਂ ਨੇ ਤਿੰਨ ਤਿੰਨ ਫੋਟੋਆਂ ਬਾਬਿਆਂ ਦੀ ਆਪਣੇ ਘਰ ਵਿੱਚ ਲਾਈਆਂ ਨੇ, ਆਕਾਰਾਂ ਦੀ ਪੂਜਾ ਕਰ ਰਹੇ, ਫੋਟੋਆਂ ਦੀ ਪੂਜਾ ਕਰ ਰਹੇ, ਦੁਕਾਨਾਂ ਦੇ ਵਿੱਚ ਲਾਈਆਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਉਹਦੀ ਤਾਂ ਕੋਈ ਜਾਤ ਪਾਤ ਹੈ ਨਹੀਂ, ਉਹਦਾ ਕੋਈ ਚੱਕਰ ਚਿਹਨ ਨਹੀਂ ਆ। ਇਸ ਕਰਕੇ ਉਹਦੀ ਕੋਈ ਫੋਟੋ ਨਹੀਂ, ਚਿੱਤਰ ਨਹੀਂ, ਕੋਈ ਮੂਰਤੀ ਨਹੀਂ ਜਿਹਨੂੰ ਆਪਾਂ ਪੂਜ ਸਕੀਏ ਉਹ ਪਰਮਾਤਮਾ ਨੂੰ। ਅਚਲ ਮੂਰਤ ਅਨੁਭਵ ਪ੍ਰਕਾਸ਼। ਇਹ ਰੋਜ਼ ਹੀ ਆਪਾਂ ਪੜ੍ਹਦੇ ਹਾਂ ਨਿਤਨੇਮ ਦੇ ਵਿੱਚ, ਜਾਪ ਸਾਹਿਬ ਦੇ ਵਿੱਚ ਵੀ ਉਹਦੀ ਕੋਈ ਜਾਤ ਪਾਤ ਚੱਕਰ ਚਿਹਨ ਨਹੀਂ ਆ। ਲੋਕਾਂ ਨੇ ਆਪੋ ਆਪਣੇ ਫੋਟੋਆਂ ਬਣਾਈਆਂ, ਮੂਰਤੀਆਂ ਬਣਾਈਆਂ, ਉਹਨਾਂ ਦੀ ਪੂਜਾ ਕਰ ਰਹੇ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਉਹਦੀ ਕੋਈ ਜਾਤ ਨਹੀਂ, ਨਾ ਜਾਤੈ ਨਾ ਪਾਤੇ, ਉਹਦੀ ਕੋਈ ਜਾਤ ਨਹੀਂ ਹੈ, ਚੱਕਰ ਚਿਹਨ ਨਹੀਂ ਆ, ਨਿਰਭਉ ਆ, ਨਿਰਵੈਰ ਆ, ਅਕਾਲ ਮੂਰਤ ਆ। ਉਹ ਪਰਮਾਤਮਾ ਇੱਕ ਹੈ। ਇੱਥੇ ਜੀਵਾਂ ਨੇ ਵੰਡੀਆਂ ਪਾਈਆਂ, ਵੱਖੋ ਵੱਖੋ ਆਪਣੇ ਬਣਾਏ ਹੋਏ ਆ ਪਰਮਾਤਮਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਉਹ ਪਰਮਾਤਮਾ ਇੱਕੋ ਹੀ ਇੱਕ ਹੀ ਹੈ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕੋ ਹੀ ਪਰਮਾਤਮਾ ਦੇ ਨੂਰ ਤੋਂ ਸਾਰਾ ਹੀ ਸੰਸਾਰ ਪੈਦਾ ਹੋਇਆ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਿਓ ਸਰਬ ਠਾਈ। ਜਿਹੜੇ ਬਾਬੇ ਬੂਬੇ ਸਾਰੇ ਪਰਮਾਤਮਾ ਨੇ ਬਣਾਏ ਆ, ਉਹਨਾਂ ਦੀਆਂ ਫੋਟੋਆਂ ਲੋਕੀ ਪੂਜੀ ਜਾਂਦੇ ਆ, ਉਹਨਾਂ ਨੂੰ ਫੋਟੋਆਂ ਬਣਾ ਕੇ ਘਰਾਂ 'ਚ ਲਾਈਆਂ। ਤੇ ਮਹਾਰਾਜ ਕਹਿੰਦੇ ਆ ਕਿ ਇਹ ਉਹਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਉਹ ਜਾਤ ਵਰਨ ਤੋਂ ਪਰਮਾਤਮਾ ਜਿਹੜਾ ਪਰੇ ਆ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਕਰ ਬਾਧਿਓ, ਗੁਰ ਕੀਓ ਬੰਦਾਨੀ। ਉਹ ਪਰਮਾਤਮਾ ਹਰ ਪਾਸੇ ਆ, ਉਹ ਪਰਮਾਤਮਾ ਘਟ ਘਟ ਦੇ ਵਿੱਚ ਮੌਜੂਦ ਹੈ। ਰਮਤ ਰਾਮ ਸਭ ਰਹਿਓ ਸਮਾਏ, ਹਰੇਕ ਜਗ੍ਹਾ ਉਹ ਪਰਮਾਤਮਾ ਜਿਹੜਾ ਪਸਰਿਆ ਹੋਇਆ ਹੈ, ਹਰੇਕ ਜਗ੍ਹਾ ਮੌਜੂਦ ਹੈ। ਜਲ ਥਲ ਮਹੀਅਲ ਦੇ ਵਿੱਚ ਉਹ ਪਰਮਾਤਮਾ ਭਰਪੂਰ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ ਜੀਵਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਪਰਮਾਤਮਾ ਨੂੰ ਆਪ ਹੀ ਬਣਾਇਆ ਹੋਇਆ ਹੈ। ਉਹ ਪਰਮਾਤਮਾ ਨੇ ਸਾਰਾ ਸੰਸਾਰ ਬਣਾਇਆ ਹੈ ਤੇ ਜੀਵ ਆਪ ਦੇ ਹੱਥਾਂ ਨਾਲ ਬਣਾ ਕੇ ਉਹਨੂੰ ਪੂਜਣ ਲੱਗਾ ਹੋਇਆ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਉਹ ਜਿਹੜਾ ਹੈ ਪੱਥਰਾਂ ਦੇ ਵਿੱਚ ਜਾਂ ਮੂਰਤੀ ਦੇ ਵਿੱਚ ਉਹ ਪਰਮਾਤਮਾ ਨਹੀਂ ਬੈਠਾ, ਉਹ ਹਰੇਕ ਜੀਵ ਦੇ ਅੰਦਰ ਬੈਠਾ ਹੈ, ਘਟ ਘਟ ਦੇ ਵਿੱਚ ਬੈਠਾ ਹੈ। ਸਗਲ ਬਨਸਤਰ ਮੇ ਬੈਸੰਤਰ, ਸਗਲ ਦੂਧ ਮੇ ਘੀਆ। ਜਿਸ ਤਰ੍ਹਾਂ ਦੁੱਧ ਦੇ ਵਿੱਚ ਘਿਓ ਹੁੰਦਾ ਹੈ ਪਰ ਦਿਖਾਈ ਨਹੀਂ ਦਿੰਦਾ, ਉਸੇ ਤਰ੍ਹਾਂ ਉਹ ਪਰਮਾਤਮਾ ਘਟ ਘਟ ਦੇ ਵਿੱਚ ਮੌਜੂਦ ਹੈ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਅਨੇਕਾਂ ਗਹਿਣੇ ਮਿਲ ਕੇ ਗਾਲੇ ਜਾ ਕੇ ਰੈਣੀ ਬਣ ਜਾਂਦੀ ਹੈ, ਉਸ ਢੇਲੀ ਤੋਂ ਉਹ ਸੋਨਾ ਅਖਵਾਉਂਦੀ ਹੈ। ਜਿਸ ਤਰ੍ਹਾਂ ਦੁੱਧ ਤੋਂ ਘਿਓ ਬਣਦਾ ਹੈ, ਪਰ ਦੁੱਧ ਦੇ ਵਿੱਚ ਘਿਓ ਦਿਖਦਾ ਨਹੀਂ, ਦਿਖਾਈ ਨਹੀਂ ਦਿੰਦਾ ਹੁੰਦਾ ਹੈ। ਪਰ ਜਦੋਂ ਮਿਹਨਤ ਕਰਦੇ ਨੇ ਜੀਵ, ਖੱਟਾ ਲਾਉਂਦੇ ਨੇ, ਉਹਨੂੰ ਗਰਮ ਕਰਦੇ ਨੇ, ਰਿੜਕਦੇ ਨੇ, ਮੱਖਣ ਬਣਦਾ ਹੈ, ਫਿਰ ਘਿਓ ਬਣਦਾ ਹੈ। ਕਿਸੇ ਜੀਵ ਨੂੰ ਪੁੱਛ ਲਈਏ ਕਿ ਦੁੱਧ ਦੇ ਵਿੱਚ ਘਿਓ, ਉਹਨੇ ਕਹਿਣਾ ਨਹੀਂ ਹੈਗਾ, ਦੁੱਧ ਦੇ ਵਿੱਚ ਘਿਓ ਨਹੀਂ ਹੈ। ਪਰ ਦੁੱਧ ਤੋਂ ਘਿਓ ਬਣਦਾ ਹੈ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਅਨੇਕਾਂ ਗਹਿਣੇ ਮਿਲ ਕੇ ਗਾਲੇ ਜਾ ਕੇ ਰੈਣੀ ਬਣ ਜਾਂਦੀ ਹੈ, ਉਸ ਢੇਲੀ ਤੋਂ ਉਹ ਸੋਨਾ ਬਣਦਾ ਹੈ। ਇਸੇ ਤਰ੍ਹਾਂ ਉਹ ਪਰਮਾਤਮਾ ਜਿਹੜਾ ਘਟ ਘਟ ਦੇ ਵਿੱਚ ਮੌਜੂਦ ਹੈ, ਤੇ ਜਿਹੜੇ ਇਹ ਪਖੰਡੀ ਨੇ, ਜਿਨ੍ਹਾਂ ਨੇ ਦਰਿਆ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ, ਲੁੱਟ ਲੁੱਟ ਕੇ ਲੋਕਾਂ ਤੋਂ ਧਨ, ਆਲੀਸ਼ਾਨ ਬੰਗਲੇ, ਆਲੀਸ਼ਾਨ ਡੇਰੇ, ਪ੍ਰਾਪਰਟੀਆਂ, ਜ਼ਮੀਨਾਂ ਹਰੇਕ ਦੇਸ਼ ਦੇ ਵਿੱਚ ਹਰੇਕ ਜਗ੍ਹਾ ਬਣਾ ਲਈਆਂ ਨੇ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਇਹ ਨਾਲ ਜੀਵ ਦੇ ਤਾਂ ਕੁਛ ਵੀ ਨਹੀਂ ਜਾਂਦਾ, ਜਦੋਂ ਜਾਂਦਾ ਹੈ ਜੀਵਤ ਸਮੇਂ ਇੱਥੇ ਹੀ ਸਭ ਕੁਝ ਰਹਿ ਜਾਂਦਾ ਹੈ। ਸਾਡੇ ਤੀਨ ਹੱਥ ਤੇਰੀ ਸੇਵਾ, ਪ੍ਰਾਪਰਟੀਆਂ ਤੇ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ ਤੇ ਅਸੀਂ ਰੱਬ ਬਣ ਗਏ ਹਾਂ। ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਇਹ ਜੀਵ ਹੈ ਬਹੁਤ ਚਤੁਰਾਈਆਂ ਕਰਦਾ ਹੈ, ਚਤਰ ਸਮਝਦਾ ਹੈ ਆਪਣੇ ਆਪ ਨੂੰ, ਪਰਮਾਤਮਾ ਨੂੰ ਜਿਹੜਾ ਹੈ ਟਿੱਚ ਜਾਣਦਾ ਹੈ। ਲੋਗਨ ਰਾਮ ਖਿਲੌਣਾ ਜਾਣਾ, ਕਹਿੰਦਾ ਰਾਮ ਨੂੰ ਇਹ ਖਿਡੌਣਾ ਸਮਝਦਾ ਹੈ। ਤੇ ਜਿਹੜੀ ਇਹ ਸਜ਼ਾ ਫਿਰ ਜੀਵ ਨੂੰ ਭੁਗਤਣੀ ਪੈਂਦੀ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ, ਕਹੋ ਨਾਨਕ ਨਿਹਚਲ ਕਰ ਬਾਧਿਓ, ਗੁਰ ਕੀਓ ਬੰਦਾਨੀ। ਗੁਰੂ ਨਾਨਕ ਸਾਹਿਬ ਪਾਵਨ ਗੁਰਬਾਣੀ ਅੰਦਰ ਸਮਝਾ ਰਹੇ ਨੇ ਕਿ ਗੁਰੂ ਨੇ ਜਿਸ ਮਨੁੱਖ ਵਾਸਤੇ ਇਹ ਪ੍ਰਬੰਧ ਕਰ ਦਿੱਤਾ ਹੈ, ਉਹ ਮਨੁੱਖ ਸਦਾ ਲਈ ਪ੍ਰਭੂ ਚਰਨਾਂ ਵਿੱਚ ਟਿਕਾਣਾ ਪ੍ਰਾਪਤ ਕਰ ਲੈਂਦਾ ਹੈ। ਜਿਹੜੇ ਜੀਵਾਂ ਨੇ ਵੀ ਗਿਆਨ ਲਿਆ ਹੈ, ਗੁਰਬਾਣੀ ਨੂੰ ਪੜ੍ਹ ਕੇ ਵਿਚਾਰਿਆ ਹੈ, ਸਮਝਿਆ ਹੈ, ਜਿਨ੍ਹਾਂ ਨੇ ਕਿਤਾਬਾਂ ਵਾਂਗੂ ਪੜ੍ਹਿਆ ਹੈ, 100-100 ਪਾਠ, 500-500 ਪਾਠ ਸੁਣਦਾ ਕੋਈ ਨਹੀਂ, ਗ੍ਰੰਥੀ ਇਕੱਲੇ ਹੀ ਪੜ੍ਹੀ ਜਾਂਦੇ ਹੈ, ਉਹਨਾਂ ਨੂੰ ਇਹ ਗਿਆਨ ਨਹੀਂ ਮਿਲਦਾ। ਇਹ ਪਾਵਨ ਗੁਰਬਾਣੀ ਦੇ ਅੰਦਰ, ਹੁਕਮਨਾਮੇ ਅੰਦਰ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ, ਕਹੋ ਨਾਨਕ ਨਿਹਚਲ ਕਰ ਬਾਧਿਓ, ਗੁਰ ਦੇਵ ਕੀਓ ਬੰਦਾਨੀ।